ਪੰਜਾਬ ਦੇ ਹਾਲਾਤਾਂ ਦਾ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਾਰਿਆਂ ਵਾਸਤੇ ਤੰਦਰੁਸਤੀ ਦੀ ਅਰਦਾਸ ਕਰਨ ਵਾਲੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਭੁੱਬਾਂ ਮਾਰ ਕੇ ਰੋਣ ਲੱਗ ਪਏ। ਉਹਨਾਂ ਨੂੰ ਹੁਬਕੀ ਰੋਂਦਾ ਵੇਖ ਕੇ ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਵੇਖਿਆ ਹੋਣਾ, ਉਹਨਾਂ ਸਭ ਦਾ ਵੀ ਰੋਣਾ ਨਿਕਲ ਗਿਆ ਹੋਣਾ। ਪੰਜਾਬ ਦੇ 8 ਜ਼ਿਲ੍ਹੇ ਹੁਣ ਹੜ੍ਹਾਂ ਦੀ ਚਪੇਟ ਵਿੱਚ ਹਨ। ਗਿਆਨੀ ਰਘਬੀਰ ਸਿੰਘ ਜੀ ਜਿਹੜੇ ਹਰਮੰਦਰ ਸਾਹਿਬ, ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਹਨ ਅਤੇ ਸਾਬਕਾ ਜਥੇਦਾਰ ਵੀ ਹਨ, ਅਜਨਾਲਾ ਦੇ ਵਿੱਚ ਹੜ੍ਹ ਪੀੜਤਾਂ ਵਾਸਤੇ ਅਰਦਾਸ ਕਰਨ ਗਏ ਸਨ, ਗੁਰੂ ਸਾਹਿਬਾਨਾਂ ਦੇ ਅੱਗੇ ਜੋਦੜੀ ਕਰਨ ਲਈ। ਹੜ੍ਹ ਖਤਮ ਹੋਵੇ, ਕਹਿਰ ਮੁੱਕੇ, ਪੰਜਾਬ ਬਰਬਾਦ ਹੋ ਰਿਹਾ ਹੈ, ਪੰਜਾਬੀ ਮਰ ਰਹੇ ਹਨ, ਤਬਾਹੀ ਮੱਚੀ ਹੋਈ ਹੈ, ਸੱਚੇ ਪਾਤਸ਼ਾਹ ਹੁਣ ਬਚਾ ਲੈ ਇਹਨਾਂ ਸਾਰਿਆਂ ਨੂੰ। ਅਰਦਾਸ ਕਰਦਿਆਂ ਉਹ ਉੱਚੀ ਉੱਚੀ ਰੋਣ ਲੱਗ ਪਏ ਸਨ। ਉਹਨਾਂ ਨਾਲ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਵੀ ਖੜੇ ਸਨ। ਉਹਨਾਂ ਨੂੰ ਇਸ ਤਰ੍ਹਾਂ ਰੋਂਦਿਆਂ ਵੇਖ ਕੇ ਇਉਂ ਲੱਗਦਾ ਹੈ ਕਿ ਹੁਣ ਤਾਂ ਸਭ ਬਰਬਾਦ ਹੋ ਗਿਆ ਹੈ, ਸਭ ਨਸ਼ਟ ਹੋ ਗਿਆ ਹੈ, ਕੁਝ ਨਹੀਂ ਬਚਿਆ ਹੈ। ਪੰਜਾਬ ਦੀ ਪੂਰੀ ਜ਼ਮੀਨ ਹੜ੍ਹਾਂ ਨਾਲ ਤਬਾਹ ਹੋ ਗਈ ਹੈ। ਮੰਤਰੀ ਧਾਰੀਵਾਲ ਕਹਿ ਰਹੇ ਸਨ ਕਿ ਗਿਆਨੀ ਜੀ, ਤੁਸੀਂ ਤਾਂ ਸਾਨੂੰ ਦਿਲਾਸਾ ਦੇਣਾ ਹੈ, ਪਰ ਤੁਸੀਂ ਹੀ ਦਿਲ ਛੱਡੋਗੇ ਸਾਡਾ ਕੀ ਬਣੇਗਾ? 50,000 ਜੋ ਘਰਾਂ ਦੀਆਂ ਛੱਤਾਂ ਤੇ ਬੈਠੇ ਹਨ, ਉਹਨਾਂ ਦੀ ਦੇਖਭਾਲ ਕਰ ਰਹੇ ਜੋ ਲੋਕ, ਉਹਨਾਂ ਦਾ ਧੰਨਵਾਦ ਹੈ।